ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮੁੱਖ ਮੰਤਰੀ ਸਿਹਤ ਯੋਜਨਾ, ਜਿਹੜੀ ਕੱਲ ਪੰਜਾਬ ਸਰਕਾਰ ਵੱਲੋਂ ਅਨਾਉਂਸ ਹੋਈ ਹੈ ਕਿ 10 ਲੱਖ ਤੱਕ ਦਾ ਇਲਾਜ ਤੁਸੀਂ ਮੁਫਤ ਕਰਵਾ ਸਕਦੇ ਹੋ। ਉਹਦੇ ਲਈ ਕਿਸੇ ਵੀ ਪੀਲੇ ਕਾਰਡ ਦੀ, ਨੀਲੇ ਕਾਰਡ ਦੀ ਜਾਂ ਹੋਰ ਘੱਟ ਆਮਦਨੀ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਇਸੇ ਤਰੀਕੇ ਨਾਲ ਪਹਿਲਾਂ ਵੀ 5 ਲੱਖ ਦੀ ਸਕੀਮ ਕੇਂਦਰ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਤੇ ਇਹਦੇ ਨਾਲ ਹੀ ਨਾਲ ਇਹ ਵੀ ਪ੍ਰਚਾਰ ਕੀਤਾ ਜਾਂਦਾ ਹੈ ਕਿ ਸਿਹਤ, ਸਿੱਖਿਆ ਤੇ ਹੋਰ ਜਿਹੜੀਆਂ ਇਸ ਕਿਸਮ ਦੀਆਂ ਸਹੂਲਤਾਂ ਉਹ ਮੁਫਤ ਪ੍ਰਦਾਨ ਕੀਤੀਆਂ ਜਾ ਰਹੀਆਂ। ਅਸਲ ਦੇ ਵਿੱਚ ਜਿਹੜੀਆਂ ਇਹ ਮੁਫਤ ਕਹੀਆਂ ਜਾਣ ਵਾਲੀਆਂ ਚੀਜ਼ਾਂ, ਇਹਦਾ ਨਾਲ ਸਮਾਜ ਤੇ, ਇੰਪਲਾਇਮੈਂਟ ਤੇ, ਵਿਦਿਆਰਥੀਆਂ ਤੇ, ਪਬਲਿਕ ਸੈਕਟਰ ਤੇ, ਸੁਸਾਇਟੀ ਤੇ ਕੀ ਅਸਰ ਪੈਂਦਾ ਹੈ, ਇਹ ਦੇਖਣ ਵਾਲੀ, ਵਿਚਾਰਨ ਵਾਲੀ ਤੇ ਗੰਭੀਰਤਾ ਵਾਲੀ ਗੱਲ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀਆਂ ਜਿਹੜੀਆਂ ਮੁਫਤ ਪ੍ਰਣਾਲੀਆਂ ਸਾਨੂੰ ਉਪਲਬਧ ਹੋਈਆਂ, ਉਹਨਾਂ ਨੇ ਕਿਤੇ ਨਾ ਕਿਤੇ ਜਾ ਕੇ ਸਾਡੇ ਸਮਾਜ ਦਾ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ। ਇੱਕ ਸਮਾਂ ਸੀ ਜਦੋਂ ਜਿਹੜੀ ਸਭ ਤੋਂ ਪਾਪੂਲਰ ਸਕੀਮ ਸੀ, ਭਾਵੇਂ ਉਹ ਰਾਜਨੀਤਿਕ ਤੌਰ ਤੇ ਬਹੁਤ ਹੀ ਫਾਇਦਾ ਦੇਣ ਵਾਲੀ ਸੀ, ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਗਈ। ਜਦੋਂ ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਤਾਂ ਲੰਬੇ ਸਮੇਂ ਬਾਅਦ ਉਹਦੇ ਇਵਜ ਦੇ ਵਿੱਚੋਂ ਨਤੀਜਾ ਇਹ ਨਿਕਲਿਆ ਕਿ ਅੱਜ ਸਾਡਾ ਬਠਿੰਡੇ ਦਾ ਥਰਮਲ ਪਲਾਂਟ ਹੈ ਜਿਹੜਾ, ਉਹ ਬੰਦ ਹੋ ਗਿਆ ਤੇ ਪ੍ਰਾਈਵੇਟ ਸੈਕਟਰ ਹੈ ਜਿਹੜਾ, ਉਹ ਥਰਮਲ ਪਲਾਂਟਸ ਤੋਂ ਅਸੀਂ ਬਿਜਲੀ ਲੈ ਰਹੇ ਹਾਂ। ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੂੰ ਹੋ ਸਕਦਾ ਉਹਦੇ ਨਾਲ ਫਾਇਦਾ ਹੋਇਆ ਹੋਵੇ, ਪਰ ਨਾਲ ਹੀ ਨਾਲ ਉਹਨਾਂ ਦੀ ਜਿਣਸ ਦਾ ਭਾਅ, ਜਿਹੜੀ MSP ਸੀ, ਉਹ ਪ੍ਰਾਈਸ ਇੰਡੈਕਸ ਦੇ ਹਿਸਾਬ ਨਾਲ ਨਾ ਵਧਣ ਕਰਕੇ ਉਹਨਾਂ ਨੂੰ ਬਿਜਲੀ ਦਾ ਫਾਇਦਾ ਘੱਟ ਹੋਇਆ ਤੇ ਪ੍ਰਾਈਸ ਇੰਡੈਕਸ ਨਾਲ ਫਸਲ ਜੋੜ ਕੇ ਜਿਹੜਾ ਉਹਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਮਿਲਣਾ ਸੀ, ਉਹ ਨਾ ਮਿਲਣ ਕਰਕੇ ਨੁਕਸਾਨ ਕਿਤੇ ਜ਼ਿਆਦਾ ਹੋ ਗਿਆ। ਇਸੇ ਤਰੀਕੇ ਨਾਲ ਜਦੋਂ ਅਸੀਂ ਹੁਣ ਗੱਲ ਕਰਦੇ ਹਾਂ ਸਿਹਤ ਦੀਆਂ ਵੱਖ-ਵੱਖ ਯੋਜਨਾਵਾਂ ਦੀ, ਇਹਦੇ ਨਾਲ ਹੋ ਕੀ ਰਿਹਾ ਕਿ ਸਾਡੇ ਸਰਕਾਰੀ ਹਸਪਤਾਲ ਹੈ ਜਿਹੜੇ, ਉਹ ਬਿਮਾਰ ਹੋ ਰਹੇ ਹੈ। ਜਿਹੜੀਆਂ ਮੁਫਤ ਦੀਆਂ ਸਕੀਮਾਂ ਉਹਨਾਂ ਦੇ ਉੱਪਰ ਅਸੀਂ ਪੈਸਾ ਦੇ ਰਹੇ ਹਾਂ, ਤਾਂ ਮੁਫਤ ਦੀਆਂ ਸਕੀਮਾਂ ਦੇ ਨਾਲ ਅਸਰ ਕੀ ਹੋ ਰਿਹਾ ਹੈ? ਅਸਰ ਇਹ ਹੋ ਰਿਹਾ ਹੈ ਕਿ ਪ੍ਰਾਈਵੇਟ ਹਸਪੀਟਲ ਹੈ ਜਿਹੜੇ, ਸਾਡੇ ਜੋ ਵੀ ਡਾਕਟਰ ਨਿਕਲ ਰਹੇ ਆ, ਉਹਨਾਂ ਨੂੰ ਉਹ EMPLOY ਕਰ ਰਹੇ ਹੈ। ਉੱਥੇ EMPLOY ਕਰਨ ਦੇ ਨਾਲ ਉਸ ਨੂੰ ਉਹ ਇੱਕ ਇੰਡਸਟਰੀ ਦੇ ਤੌਰ ਤੇ, ਇੱਕ ਆਪਾਂ ਕਹਿ ਦਈਏ ਸ਼ਾਪ ਦੇ ਤੌਰ ਤੇ, ਕਮਰਸ਼ੀਅਲ ਅਦਾਰੇ ਦੇ ਤੌਰ ਤੇ ਚਲਾ ਰਹੇ ਹੈ। ਜਦੋਂ ਕਿਸੇ ਵੀ ਹਸਪੀਟਲ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਫਲਾਨੀ ਯੋਜਨਾ ਦੇ ਅੰਤਰਗਤ ਸਾਡੇ ਕੋਲ ਇਲਾਜ ਕਰਾਉਣ ਆਇਆ ਹੈ, ਤਾਂ ਉਸ ਦੇ ਇਲਾਜ ਦੇ ਵਿੱਚ ਵਾਧੂ ਖਰਚਾ ਹੁੰਦਾ ਜਿਹੜਾ ਰਾਜ ਤੇ ਬੋਝ ਪੈਂਦਾ ਹੈ। ਦੂਸਰੇ ਪਾਸੇ ਜਿਹੜੇ ਸਾਡੇ ਸਰਕਾਰੀ ਹਸਪਤਾਲ ਹੈ, ਉਹ ਉਨੇ ਹੀ ਗਰੀਬ, ਉਨੇ ਹੀ ਆਪਾਂ ਇਹ ਕਹਿ ਦਈਏ ਪਛੜਦੇ ਜਾਂਦੇ ਹੈ। ਕੀ ਕਾਰਨ ਹੈ ਕਿ ਅਸੀਂ ਕਰੋੜਾਂ ਰੁਪਏ ਦਾ ਬਜਟ ਇਹਨਾਂ ਰਾਜਨੀਤੀ ਤੋਂ ਪ੍ਰੇਰਿਤ ਯੋਜਨਾਵਾਂ ਦੇ ਉੱਪਰ ਤਾਂ ਲਗਾ ਦਿੰਨੇ ਆ, ਅਸੀਂ ਇਸ ਦੇ ਇਵਜ ਦੇ ਵਿੱਚ ਸਾਡੇ ਵੱਖ-ਵੱਖ ਥਾਵਾਂ ਤੇ ਪਬਲਿਕ ਸੈਕਟਰ ਦੇ, ਸਰਕਾਰ ਦੇ ਹਸਪਤਾਲ ਹੈ ਜਿਹੜੇ, ਉਹਨਾਂ ਨੂੰ ਖੋਲ੍ਹਣ ਤੋਂ ਵੱਡੇ ਪੱਧਰ ਤੇ ਗੁਰੇਜ਼ ਕਰਦੇ ਆ। ਉਹਨਾਂ ਦੀ ਥਾਂ ਤੇ ਛੋਟੀਆਂ ਡਿਸਪੈਂਸਰੀਆਂ ਤਾਂ ਖੋਲ੍ਹ ਰਹੇ ਆ, ਪਰ ਵੱਡੇ ਹਸਪੀਟਲ ਹੈ ਜਿਹੜੇ, ਰਿਸਰਚ ਇੰਸਟੀਚਿਊਟ ਹੈ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਸੀਰੀਅਸ ਅਲਾਈਨਮੈਂਟ ਜਾਂ ਬਿਮਾਰੀਆਂ ਦਾ ਇਲਾਜ ਹੋਵੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਸਾਡਾ ਸਮਾਜ ਵਿਰਵਾ ਹੁੰਦਾ ਜਾਂਦਾ ਹੈ। ਦੂਸਰਾ ਫਰਕ ਜਿਹੜਾ ਵੱਡਾ ਪੈਂਦਾ ਹੈ ਕਿ ਜਦੋਂ ਅਸੀਂ ਵੱਡੇ ਪੱਧਰ ਤੇ ਮੁਫਤ ਦਿੱਤੀਆਂ ਜਾਣ ਵਾਲੀਆਂ ਚੀਜ਼ਾਂ, ਭਾਵੇਂ ਉਹ ਲੈਪਟਾਪ ਹੋਣ, ਮੋਬਾਈਲ ਹੋਣ, ਮੁਫਤ ਸਫ਼ਰ, ਮੁਫਤ ਬਿਜਲੀ, ਮੁਫਤ ਇਲਾਜ, ਇਹ ਸਾਰਾ ਕੁਝ ਵੰਡੀ ਜਾਂਦੇ ਆ। ਇਹਦੇ ਨਾਲ ਕਿਤੇ ਨਾ ਕਿਤੇ ਸਾਡੇ ਰਾਜ ਦੇ ਉੱਪਰ, ਰਾਜ ਦੀ ਆਰਥਿਕਤਾ ਦੇ ਉੱਪਰ, ਰਾਜ ਦੇ ਬਜਟ ਦੇ ਉੱਪਰ ਵੱਡੇ ਪੱਧਰ ਤੇ ਅਸਰ ਪੈਂਦਾ ਹੈ, ਕਿਉਂਕਿ ਸਾਰਾ ਪੈਸਾ ਕਿੱਥੋਂ ਆਉਣਾ ਹੈ? ਇਹ ਕਿਸੇ ਰਾਜਨੀਤਿਕ ਪਾਰਟੀ ਨੇ ਆਪਣੀ ਜੇਬ ਦੇ ਵਿੱਚੋਂ ਨਹੀਂ ਦੇਣਾ ਹੁੰਦਾ। ਇਹ ਸਾਰੇ ਦਾ ਸਾਰਾ ਪੈਸਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਬਲਿਕ ਦੇ ਸਿਰ ਤੋਂ ਲੈ ਕੇ ਪਬਲਿਕ ਦੇ ਉੱਪਰ ਖਰਚਣ ਵਾਲੀ ਗੱਲ ਕਰੀ ਜਾਂਦੀ ਹੈ। ਪਰ ਇਸ ਪੈਸੇ ਦਾ ਬੈਨੀਫਿਟ ਕਿੱਥੇ ਹੁੰਦਾ ਹੈ? ਇਸ ਪੈਸੇ ਦਾ ਲਾਭ ਕਿਸ ਨੂੰ ਹੁੰਦਾ ਹੈ? ਕੀ ਸਰਕਾਰ ਨੂੰ ਲਾਭ ਹੁੰਦਾ ਹੈ? ਕੀ ਇਸ ਦਾ ਆਮ ਲੋਕਾਂ ਨੂੰ ਲਾਭ ਹੁੰਦਾ ਹੈ? ਹਾਂ, ਕੁਝ ਪੱਧਰ ਤੱਕ ਲਾਭ ਹੁੰਦਾ ਹੋਊਗਾ, ਪਰ ਜੇ 500 ਦੇ ਇਲਾਜ ਨੂੰ 5000 ਚ ਕਰਕੇ ਉਹਦਾ ਬਿੱਲ ਇੱਕ ਪ੍ਰਾਈਵੇਟ ਇੰਸਟੀਟਿਊਸ਼ਨ ਜਾਂ ਕਾਰਪੋਰੇਟ ਦਫ਼ਤਰ ਲਊਗਾ, ਤਾਂ ਉਹਦੇ ਨਾਲ ਕਿਤੇ ਨਾ ਕਿਤੇ ਆਪਾਂ ਇਹ ਕਹਿਣਾ ਕਿ ਸਰਕਾਰ ਦੇ ਸਿਰ ਤੇ ਕਰਜ਼ਾ ਵਧਾ ਕੇ ਜਿਹੜਾ ਉਹ ਪੈਸਾ ਉਹ ਕਾਰਪੋਰੇਟ ਵੱਲ ਨੂੰ ਸ਼ਿਫਟ ਹੋਊਗਾ। ਸਾਡੇ ਇਸ ਕਿਸਮ ਦੀਆਂ ਸਕੀਮਾਂ ਨਾਲ ਹੌਲੀ-ਹੌਲੀ ਕੀ ਹੋਣ ਲੱਗਿਆ, ਜਦੋਂ ਅਸੀਂ ਪਹਿਲਾਂ ਬੱਸਾਂ ਦਾ ਮੁਫਤ ਸਫ਼ਰ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਸਿਸਟਮੈਟਿਕ ਰੂਪ ਦੇ ਵਿੱਚ ਕੀ ਹੋਣਾ ਸ਼ੁਰੂ ਹੋਇਆ ਕਿ ਸਾਡੀਆਂ ਸਰਕਾਰੀ ਬੱਸਾਂ ਖਤਮ ਹੋਣੀਆਂ ਸ਼ੁਰੂ ਹੋਈਆਂ। ਜਦੋਂ ਮੁਫਤ ਅਸੀਂ ਸਫਰੀ ਜਿਹੜਾ ਸਹੂਲਤ ਹੈ ਉਹ ਜਨਾਨੀਆਂ ਨੂੰ ਦਿੱਤੀ, ਉਹਦੇ ਨਾਲ ਵਾਪਰਿਆ ਇਹ ਕਿ ਸਰਕਾਰੀ ਬੱਸਾਂ ਦੇ ਵਿੱਚ ਉਹ ਹੋ ਜਾਂਦੀਆਂ ਤੇ ਪ੍ਰਾਈਵੇਟ ਬੱਸਾਂ ਦੇ ਵਿੱਚ ਆਮ ਲੋਕ ਹੈ ਜਿਹੜੇ ਵੱਧ ਕਿਰਾਇਆ ਦੇ ਕੇ ਡੀਲੈਕਸ ਦੇ ਨਾਂ ਤੇ ਉਹ ਸਫ਼ਰ ਕਰਦੇ ਹੈ। ਇਹਦੇ ਨਾਲ ਦੋ ਕਿਸਮ ਦਾ ਨੁਕਸਾਨ ਹੋ ਰਿਹਾ। ਇੱਕ ਪਾਸੇ ਪਬਲਿਕ ਸੈਕਟਰ ਟਰਾਂਸਪੋਰਟ ਹੈ ਜਿਹੜੀ ਉਹ ਖਤਮ ਹੋਣ ਦੀ ਕਗਾਰ ਤੇ ਚਲੀ ਗਈ, ਉਹ ਵੀ ਠੇਕੇ ਤੇ ਚੱਲ ਰਹੀ ਹੈ। ਦੂਸਰੇ ਪਾਸੇ ਅਸੀਂ ਉਹ ਫੰਡ ਹੈ ਜਿਹੜਾ ਪ੍ਰਾਈਵੇਟ ਕੰਪਨੀ ਨੂੰ ਸਾਈਫਨ ਕਰ ਰਹੇ ਹਾਂ ਇਨਡਾਇਰੈਕਟਲੀ ਪਬਲਿਕ ਦੀ ਜੇਬ ਦੇ ਵਿੱਚੋਂ। ਇਸੇ ਤਰੀਕੇ ਨਾਲ ਜਦੋਂ ਅਸੀਂ ਹੁਣ ਸਿਹਤ ਦੀ ਗੱਲ ਕਰਾਂਗੇ ਤਾਂ ਸਿਹਤ ਦੇ ਨਾਲ ਵੀ ਅਲਟੀਮੇਟਲੀ ਕੀ ਹੋਊਗਾ ਕਿ ਡਾਕਟਰਾਂ ਦੀਆਂ ਸਰਕਾਰੀ ਹਸਪੀਟਲ ਵਿੱਚੋਂ ਨੌਕਰੀਆਂ ਘਟਣਗੀਆਂ, ਕਿਉਂਕਿ ਉਹ ਮੰਨਿਆ ਜਾਊਗਾ ਜਦੋਂ ਬਹੁਤ ਸਾਰੇ ਪ੍ਰਾਈਵੇਟ ਅਦਾਰੇ ਆ ਗਏ ਤਾਂ ਸਾਨੂੰ ਨਵੇਂ ਹਸਪੀਟਲ ਖੋਲ੍ਹਣ ਦੀ ਕੀ ਲੋੜ ਹੈ। ਜੇ ਇਸ ਕਿਸਮ ਦੀ ਸਹੂਲਤ, ਮੁਫਤ ਇਲਾਜ ਦੀ ਸਹੂਲਤ ਉੱਨਤ ਮੁਲਕਾਂ ਦੇ ਵਿੱਚ ਦਿੱਤੀ ਜਾਂਦੀ ਹੈ, ਸਭ ਤੋਂ ਨੇੜੇ ਦੀ ਉਦਾਹਰਨ ਮੈਂ ਕੈਨੇਡਾ ਦੀ ਦੇਵਾਂ। ਕੈਨੇਡਾ ਦੇ ਵਿੱਚ ਮੁਫਤ ਇਲਾਜ ਕੀਤਾ ਜਾਂਦਾ ਹੈ। ਭਾਵੇਂ ਬਹੁਤ ਲੋਕ ਕਹਿੰਦੇ ਆ ਕਿ ਇਲਾਜ ਦੇ ਵਿੱਚ ਦੇਰੀ ਹੋ ਜਾਂਦੀ ਹੈ, ਪਰ ਫਿਰ ਵੀ ਜਿਹੜਾ ਐਮਰਜੈਂਸੀ ਵਾਲਾ ਇਲਾਜ ਹੈ ਉੱਥੇ ਮੁਫਤ ਕੀਤਾ ਜਾਂਦਾ ਹੈ, ਪਰ ਉੱਥੇ ਰਿਫੰਡ ਨਹੀਂ ਕੀਤਾ ਜਾਂਦਾ, ਨਾ ਹੀ ਉੱਥੇ 10 ਲੱਖ ਤੱਕ ਦਾ ਇਲਾਜ ਫ੍ਰੀ ਕੀਤਾ ਜਾਂਦਾ ਹੈ। ਉਹ ਇਲਾਜ ਭਾਵੇਂ 2 ਲੱਖ ਦਾ ਹੋਵੇ, 10 ਲੱਖ ਦਾ ਹੋਵੇ, 50 ਲੱਖ ਦਾ ਹੋਵੇ, ਜਿਹੜਾ ਉਹਨਾਂ ਦਾ ਕੋਈ ਵੀ ਨਾਗਰਿਕ ਉਸ ਬਰੈਕਟ ਦੇ ਵਿੱਚ ਆਉਂਦਾ, ਉਹਦਾ ਸਰਕਾਰੀ ਹਸਪੀਟਲ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ। ਉਸ ਕਿਸਮ ਦਾ ਪੈਟਰਨ ਦੇ ਨਾਲ ਸਰਕਾਰੀ ਹਸਪੀਟਲ ਹੈ ਜਿਹੜੇ ਉਹ ਚੱਲਦੇ ਰਹਿੰਦੇ ਹੈ ਤੇ ਉਹਨਾਂ ਦੇ ਵਿੱਚ ਜਿਹੜੇ ਸਾਡੀ ਗੱਲ ਹੁੰਦੀ ਹੈ ਵਿਦਿਆਰਥੀਆਂ ਤੱਕ, ਜਿਹੜੇ ਵਿਦਿਆਰਥੀ MBBS ਕਰਕੇ ਆਉਂਦੇ ਆ, MD ਕਰਕੇ ਆਉਂਦੇ ਆ, ਉਹਨਾਂ ਵਿਦਿਆਰਥੀਆਂ ਨੂੰ ਉੱਥੇ ਜੌਬ ਮਿਲਣ ਦੀਆਂ ਸੰਭਾਵਨਾਵਾਂ ਪਈਆਂ ਰਹਿੰਦੀਆਂ।
ਇਸ ਦੇ ਉਲਟ ਜਦੋਂ ਇਸ ਕਿਸਮ ਦੀਆਂ ਬੀਮਾ ਯੋਜਨਾਵਾਂ ਦੇ ਨਾਲ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ ਬਣਨਗੇ, ਤਾਂ ਉਹਦੇ ਨਾਲ ਵਾਪਰਦਾ ਇਹ ਹੈ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਹੈ, ਆਮ ਤੌਰ ਤੇ ਬਹੁਤ ਡਾਕਟਰਾਂ ਦੀਆਂ ਇੰਟਰਵਿਊ ਵੀ ਸੁਣਨ ਨੂੰ ਮਿਲਦੀਆਂ ਸੋਸ਼ਲ ਮੀਡੀਆ ਦੇ ਉੱਪਰ, ਉਹਦੇ ਵਿੱਚ ਇਹ ਕਿਹਾ ਜਾਂਦਾ ਕਿ ਡਾਕਟਰਾਂ ਨੂੰ ਵੀ ਟਾਰਗੇਟ ਦਿੱਤਾ ਜਾਂਦਾ ਹੈ ਕਿ ਜੇ ਤੁਹਾਡਾ 50 ਬੈੱਡ ਦਾ ਹਸਪੀਟਲ ਹੈ, ਤੁਹਾਡੀ ਸਪੈਸ਼ਲਾਈਜੇਸ਼ਨ ਹੈ ਯੂਰੋਲੋਜੀ ਦੀ ਹੈ, ਹਾਰਟ ਦੀ ਹੈ ਜਾਂ ਕਿਸੇ ਹੋਰ ਵਿਸ਼ੇਸ਼ਗਤਾ ਨਾਲ ਸੰਬੰਧਿਤ ਹੈ, ਤਾਂ ਤੁਹਾਡੇ ਬੈੱਡਾਂ ਦੀ ਆਕੂਪੈਂਸੀ ਮਿਨੀਮਮ ਇੰਨੀ ਹੋਣੀ ਚਾਹੀਦੀ ਹੈ। ਉਸ ਦੇ ਲਈ ਡਾਕਟਰ ਨੂੰ ਆਪਣਾ ਕਈ ਵਾਰ ਮਨ ਮਾਰ ਕੇ ਪ੍ਰਿਸਕ੍ਰਿਪਸ਼ਨ ਕਰਨੀ ਪੈਂਦੀ ਹੈ, ਲੋੜ ਤੋਂ ਜ਼ਿਆਦਾ ਟੈਸਟ ਕਰਨੇ ਪੈਂਦੇ ਹੈ। ਇਸ ਲਈ ਭਾਵੇਂ ਓਪਰੀ ਨਜ਼ਰੇ ਦੇਖਿਆ ਇਹ ਸਾਨੂੰ ਇਹ ਲੱਗਦਾ ਕਿ 5 ਲੱਖ ਦੀ ਕੇਂਦਰ ਸਰਕਾਰ ਦੀ ਯੋਜਨਾ ਆ ਗਈ, 10 ਲੱਖ ਦੀ ਪੰਜਾਬ ਸਰਕਾਰ ਦੀ ਯੋਜਨਾ ਆ ਗਈ, ਇਹ ਬਹੁਤ ਲਾਹੇਵੰਦ ਹੈ, ਪਰ ਕਿਤੇ ਨਾ ਕਿਤੇ ਇਹਦੇ ਨਾਲ ਸਾਡਾ ਪਬਲਿਕ ਸੈਕਟਰ ਦਾ ਸਿਸਟਮ, ਕਿਤੇ ਨਾ ਕਿਤੇ ਸਾਡੇ ਸਰਕਾਰ ਤੇ ਕਰਜ਼ ਦਾ ਬੋਝ ਹੈ ਜਿਹੜਾ ਉਹ ਲਗਾਤਾਰ ਵੱਧਦਾ ਜਾਂਦਾ ਹੈ। ਇਸ ਦਾ ਰਾਜਨੀਤਿਕ ਤੌਰ ਤੇ ਤਾਂ ਫਾਇਦਾ ਹੁੰਦਾ ਹੈ, ਪਰ ਦੇਸ਼ ਦੀ ਆਰਥਿਕਤਾ ਨੂੰ, ਰਾਜ ਦੀ ਆਰਥਿਕਤਾ ਨੂੰ ਇਹਦੇ ਨਾਲ ਵੱਡੇ ਪੱਧਰ ਦੇ ਨੁਕਸਾਨ ਦੀਆਂ ਸੰਭਾਵਨਾਵਾਂ ਜ਼ਰੂਰ ਬਣ ਜਾਂਦੀਆਂ। ਇਹ ਗੱਲਾਂ ਸਾਡੇ ਸਾਰੇ ਲੋਕਾਂ ਨੂੰ ਵਿਚਾਰਨੀਆਂ ਚਾਹੀਦੀਆਂ ਤਾਂ ਕਿ ਰਾਜਨੀਤਿਕ ਪਾਰਟੀਆਂ ਇੱਕ ਤੋਂ ਬਾਅਦ ਇੱਕ ਵੱਡੇ ਵੱਡੇ ਵਾਅਦੇ ਕਰਕੇ ਉਹ ਆਪਣੀ ਸਰਕਾਰ ਬਣਾ ਲੈਂਦੀਆਂ ਤੇ ਪੰਜਾਬ ਰਾਜ ਦੇ ਸਿਰ ਤੇ 1 ਲੱਖ ਕਰੋੜ ਤੋਂ ਸ਼ੁਰੂ ਹੋਇਆ 2 ਲੱਖ ਕਰੋੜ, 3 ਲੱਖ ਕਰੋੜ, ਹੁਣ ਅਸੀਂ 4 ਲੱਖ ਕਰੋੜ ਦੇ ਨੇੜੇ ਜਾਣ ਵਾਲੇ ਹਾਂ। ਕਰਜ਼ਾ ਜਿਹੜਾ ਲਗਾਤਾਰ ਵੱਧਦਾ ਜਾਂਦਾ ਹੈ ਤੇ ਜੇ ਕਰਜ਼ਾ ਵੱਧਦਾ ਰਿਹਾ, ਸਰਕਾਰ ਦੇ ਬਜਟ ਦਾ ਬਹੁਤਾ ਹਿੱਸਾ ਉਸੇ ਵਿੱਚ ਜਾਂਦਾ ਰਿਹਾ, ਤਾਂ ਇਹਦੇ ਨਾਲ ਅਸੀਂ ਮੁਫਤ ਇਲਾਜ ਕਰਦੇ ਕਰਦੇ ਕਿਤੇ ਆਪਣੇ ਰਾਜ ਨੂੰ ਹੀ ਬਿਮਾਰ ਨਾ ਕਰ ਬੈਠੀਏ। ਇਹ ਕੁਝ ਗੱਲਾਂ ਤੇ ਅਸੀਂ ਜ਼ਰੂਰ ਵਿਚਾਰ ਕਰ ਸਕਦੇ ਹਾਂ, ਵਿਚਾਰ ਕਰਨੀ ਵੀ ਚਾਹੀਦੀ ਹੈ। ਧੰਨਵਾਦ।